ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਪੰਜਾਬ ਸਰਕਾਰ ਦੇ ਇਸ ਵਿਭਾਗ ਵਿੱਚ ਨਿਕਲੀਆਂ ਨੇ ਭਰਤੀਆਂ, ਤੁਸੀਂ ਵੀ ਅਪਲਾਈ ਕਰ ਸਕਦੇ ਹੋ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਕਿਵੇਂ ਅਪਲਾਈ ਕਰਨਾ ਹੈ, ਕੀ ਹੈ age criteria, website, selection process ਅਤੇ ਲਾਸਟ ਡੇਟ, ਇਸ ਬਾਰੇ ਦੱਸਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਜ਼ਰੂਰਤਮੰਦ ਤੱਕ ਇਹ ਵੀਡੀਓ ਸਮੇਂ ਸਿਰ ਪਹੁੰਚ ਜਾਵੇ ਅਤੇ ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਵੇ। ਤਾਂ ਦੋਸਤੋ, ਪੋਸਟਾਂ ਨੇ ਜੋ ਪਹਿਲੀ ਪੋਸਟ ਹੈ ਸੀਨੀਅਰ ਪ੍ਰੋਜੈਕਟ ਐਸੋਸੀਏਟ ਦੀ ਪੋਸਟ ਹੈ, ਜਿਸ ਵਿੱਚ ਤੁਹਾਨੂੰ ਕੰਸੋਲੀਡੇਟਡ ਸੈਲਰੀ ਬਤਾਲੀ ਹਜ਼ਾਰ ਰੁਪਏ ਅਤੇ ਸੋਲਾਂ ਪਰਸੈਂਟ ਐਚ ਆਰ ਏ ਮਿਲੇਗਾ। ਇਸ ਪੋਸਟ ਲਈ ਜੋ ਲੋਕੇਸ਼ਨ ਹੈ ਉਹ ਮੋਹਾਲੀ ਦੀ ਹੈ। ਇਸ ਤੋਂ ਇਲਾਵਾ ਟੈਕਨੀਕਲ ਅਸਿਸਟੈਂਟ ਦੀਆਂ ਤਿੰਨ ਪੋਸਟਾਂ ਨੇ, ਜਿਸ ਵਿੱਚ ਤੁਹਾਨੂੰ ਸੈਲਰੀ ਵੀਹ ਹਜ਼ਾਰ ਰੁਪਏ ਅਤੇ ਇਸ ਤੋਂ ਇਲਾਵਾ ਸੋਲਾਂ ਪਰਸੈਂਟ ਐਚ ਆਰ ਏ ਮਿਲੇਗਾ, ਜੋ ਕਿ ਪੋਸਟ ਮੋਹਾਲੀ ਵਾਸਤੇ ਹੀ ਹੈ। ਇਸ ਤੋਂ ਇਲਾਵਾ ਫੀਲਡ ਆਫੀਸਰ ਜਾਂ ਫੀਲਡ ਵਰਕਰ ਦੀ ਪੋਸਟ ਹੈ, ਜਿਸ ਵਿੱਚ ਇੱਕ ਪੋਸਟ ਹੈ, ਜਿਸ ਵਿੱਚ ਸੈਲਰੀ ਅਠਾਰਾਂ ਹਜ਼ਾਰ ਰੁਪਏ ਅਤੇ ਸੋਲਾਂ ਪਰਸੈਂਟ ਐਚ ਆਰ ਏ, ਜੋ ਕਿ ਅੰਮ੍ਰਿਤਸਰ ਵਾਸਤੇ ਹੈ। ਤਾਂ ਦੋਸਤੋ, ਐਪਲੀਕੇਸ਼ਨ ਇਨਵਾਈਟ ਕੀਤੀਆਂ ਗਈਆਂ ਨੇ Punjab Biotechnology Incubator, Department of Science, Technology and Environment, ਜੋ ਕਿ ਨੌਲੇਜ ਸਿਟੀ ਸੈਕਟਰ ਇਕਿਆਸੀ, ਐਸ ਏ ਐਸ ਨਗਰ, ਮੋਹਾਲੀ ਅਤੇ ਅੰਮ੍ਰਿਤਸਰ ਵਾਸਤੇ ਨੇ। ਇਹਨਾਂ ਪੋਸਟਾਂ ਲਈ ਅਪਲਾਈ ਕਰਨ ਲਈ ਆਖਰੀ ਮਿਤੀ ਨੌਂ ਚਾਰ ਦੋ ਹਜ਼ਾਰ ਚੌਵੀ ਹੈ। ਤੁਸੀਂ ਡਿਟੇਲ ਐਡਵਰਟਾਈਜ਼ਮੈਂਟ ਅਤੇ ਐਪਲੀਕੇਸ਼ਨ ਫਾਰਮ ਲੌਗਇਨ ਕਰ ਸਕਦੇ ਹੋ P B T I the website W W W dot P B T I labs dot com ਤੇ। ਦੋਸਤੋ, ਜੋ ਵੀ ਕੋਈ ਵੀ ਇਸ ਵਾਸਤੇ ਨੋਟਿਸ ਹੈ, ਰਿਕਰੂਟਮੈਂਟ ਨੋਟਿਸ, ਉਹ ਪਬਲਿਸ਼ ਇਸੇ website ਤੇ ਕੀਤਾ ਜਾਵੇਗਾ, ਤਾਂ ਤੁਸੀਂ ਵਧੇਰੇ ਜਾਣਕਾਰੀ ਲਈ ਇਸੇ website ਨੂੰ ਫੋਲੋ ਕਰਨਾ। ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਰਹੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.